ਆ ਜਾ ਛਿੰਦੇ।
ਤੇ 1 ਨੰਬਰ ਝੰਡੀ ਦੀ ਕੁਸ਼ਤੀ ਹੈ।
ਬਾਈ, ਪਿੱਛੇ ਨੂੰ ਆਓ ਤੁਸੀਂ, ਪਿੱਛੇ ਨੂੰ, ਪਿੱਛੇ ਨੂੰ ਹੋਇਓ, ਪਿੱਛੇ ਨੂੰ।
ਬਲਵੰਤ ਪਹਿਲਵਾਨ ਜੀ ਖਰੌੜੀ।
ਵੀਰੇ, ਪਿੱਛੇ ਨੂੰ ਹੋਇਓ ਮਾੜਾ ਜਿਹਾ ਹੋਰ।
ਦੰਗਲ ਕਮੇਟੀ।
ਨਾਲ ਨਾਲ ਹੋ ਜਾਓ।
ਨਾਲ ਨੂੰ ਹੋਇਓ।
ਫੋਟੋ ਕਰਵਾ ਰਹੇ ਨੇ।
ਹਾਂਜੀ ਵੀਰੇ, ਦੇਖਿਓ ਸਾਹਮਣੇ ਸਾਰੇ।
ਵੱਡੀ ਝੰਡੀ ਦੇ ਪਹਿਲਵਾਨਾਂ ਨਾਲ।
ਹਾਂਜੀ।
ਕਾਲਾ ਪਹਿਲਵਾਨ ਜੀ, ਕਿੰਨਾ ਟਾਈਮ ਬਾਕੀ ਹੈ ਇਹਦਾ?
ਓਕੇ ਜੀ।
ਪਹਿਲਵਾਨਾਂ ਦੇ ਨਾਲ। ਬਾਈ, ਇਧਰ ਵੱਡੀ ਝੰਡੀ ਦੀ ਕੁਸ਼ਤੀ ਸ਼ੁਰੂ ਹੋਣ ਜਾ ਰਹੀ ਹੈ। ਹੱਥ ਖੜੇ ਕਰੋ, ਮਨਪ੍ਰੀਤ ਪਹਿਲਵਾਨ ਜੀ ਬਿੜਵਾਲ ਤੇ ਨਿਸ਼ਾਂਤ ਪਹਿਲਵਾਨ ਜੀ ਰੋਹਤਕ। ਕਰੋ ਕੁਸ਼ਤੀ ਸ਼ੁਰੂ। 1 ਨੰਬਰ ਝੰਡੀ ਦੀ ਕੁਸ਼ਤੀ। ਇੱਕ ਪਾਸੇ ਆ ਲਾਲ ਲੰਗੋਟ ਦੇ ਵਿੱਚ ਮਨਪ੍ਰੀਤ ਪਹਿਲਵਾਨ ਜੀ ਬਿੜਵਾਲ, ਮਿੱਠੂ ਪਹਿਲਵਾਨ ਜੀ ਬਿੜਵਾਲ, ਕਰਮਾ ਪਹਿਲਵਾਨ ਜੀ ਬਿੜਵਾਲ, ਉਹਨਾਂ ਦਾ ਭਾਣਜਾ, ਤੇ ਦੂਜੇ ਪਾਸੇ ਕਾਲੇ ਲੰਗੋਟ ਦੇ ਵਿੱਚ ਨਿਸ਼ਾਂਤ ਪਹਿਲਵਾਨ ਜੀ ਰੋਹਤਕ। ਸਿਰੇ ਦੀ ਕੁਸ਼ਤੀ ਸ਼ੁਰੂ ਹੋਈ ਹੈ। ਕਹਿੰਦਾ ਚਾਹ ਥੱਲੇ ਦੀ, ਉਹ ਲੜਾਈ ਹੱਲੇ ਦੀ, ਕੁਸ਼ਤੀ ਕੱਲੇ ਕੱਲੇ ਦੀ, ਨਾ ਚਿੜੀ ਨਾ ਬੱਲਾ, ਉਹ ਸਾਡੀ ਖੇਡ ਕੱਲੇ ਨੂੰ ਕੱਲਾ, ਨਾ ਚਿੜੀ ਨਾ ਬੱਲਾ, ਸਾਡੀ ਖੇਡ ਕੱਲੇ ਨੂੰ ਕੱਲਾ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। 1 ਨੰਬਰ ਝੰਡੀ ਦੀ ਕੁਸ਼ਤੀ। ਇੱਕ ਪਾਸੇ ਆ ਮਨਪ੍ਰੀਤ ਪਹਿਲਵਾਨ ਬਿੜਵਾਲ ਲਾਲ ਲੰਗੋਟੇ ਦੇ ਵਿੱਚ ਤੇ ਦੂਜੇ ਪਾਸੇ ਨਿਸ਼ਾਂਤ ਪਹਿਲਵਾਨ ਜੀ ਰੋਹਤਕ ਕਾਲੇ ਲੰਗੋਟੇ ਦੇ ਵਿੱਚ। ਕਹਿੰਦਾ ਸਾਧੂਆਂ ਦਾ ਸੰਗ ਚੰਗਾ, ਉਹ ਚੋਰੀ ਨਾਲੋਂ ਤੰਗ ਚੰਗਾ, ਖੇਤੀ ਵਾਲਾ ਢੰਗ ਚੰਗਾ, ਕਰਨਾ ਜੇ ਅੰਬ ਦਾ, ਖੇੜੀ ਵਾਲਾ ਖਾੜੇ ਵਿੱਚ ਕਮੈਂਟਰੀ ਸੁਨਾਮ ਦਾ, ਖੇੜੀ ਵਾਲਾ ਖਾੜੇ ਵਿੱਚ ਕਮੈਂਟਰੀ ਸੁਨਾਮ ਦਾ। ਕਹਿੰਦਾ ਚੁੰਗ ਚੋਂ ਮੱਝਾਂ ਪੂਰੀਆਂ, ਡੰਡ ਬੈਠਕਾਂ ਲਾਉਂਦੇ, ਆ ਕੇ ਵਿੱਚ ਮੈਦਾਨਾਂ ਦੇ ਪੂਰੇ ਜੌਹਰ ਦਿਖਾਉਂਦੇ, ਆ ਕੇ ਵਿੱਚ ਮੈਦਾਨਾਂ ਦੇ ਪੂਰੇ ਜੌਹਰ ਦਿਖਾਉਂਦੇ।
50।
ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸੁਖਬਾਜ ਖਰੋੜ ਜੀ, ਸਰਦਾਰ ਕਰਮ ਸਿੰਘ ਜੀ, ਉਹਨਾਂ ਦੇ ਪੋਤੇ ਨੇ। ਇਹ ਵੱਡੀ ਝੰਡੀ ਦੇ ਵਿੱਚ ਜਿੱਤਣ ਵਾਲੇ ਪਹਿਲਵਾਨ ਨੂੰ 1100 ਰੁਪਇਆ ਦਿੱਤਾ ਜਾਣਾ। ਬਾਈ ਕਮਲ ਖਰੋੜ, ਉਹਨਾਂ ਵੱਲੋਂ ਸੁਖਬਾਜ ਖਰੋੜ, ਸਵਰਗਵਾਸੀ ਕਰਮ ਸਿੰਘ ਜੀ, ਉਹਨਾਂ ਵੱਲੋਂ ਜਿੱਤਣ ਵਾਲੀ ਪਹਿਲਵਾਨ ਨੂੰ 1100 ਰੁਪਇਆ ਦਿੱਤਾ ਜਾਣਾ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਇੱਕ ਪਾਸੇ ਮਨਪ੍ਰੀਤ ਪਹਿਲਵਾਨ ਬਿੜਬਲ ਤੇ ਦੂਜੇ ਪਾਸੇ ਨਿਸ਼ਾਂਤ ਪਹਿਲਵਾਨ ਜੀ ਰੋਹਤਕ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਬਾਈ ਮੈਂ ਬੇਨਤੀ ਆ ਦਰਸ਼ਕ ਵੀਰਾਂ ਨੂੰ, ਅਗਰ ਕਿਸੇ ਮੇਰੇ ਵੀਰ ਨੇ ਝੰਡੀ ਦੇ ਵਿੱਚ ਪੈਸੇ ਪਾਉਣੇ ਨੇ, ਉਹ ਹੋਰ ਵੀ ਪੈਸੇ ਪਾ ਸਕਦਾ।
ਲਓ ਜੀ, ਝੰਡੀ ਜਿਹੜੀ ਆ 51,000 ਰੁਪਏ ਦੀ ਹੈ ਜੀ, ਮੈਨੂੰ ਪ੍ਰਬੰਧਕ ਵੀਰ ਦੱਸ ਕੇ ਗਿਆ ਹੈ। ਤੇ ਜੇ ਕਿਸੇ ਮੇਰੇ ਵੀਰ ਨੇ ਹੋਰ ਪੈਸੇ ਪਾਉਣੇ ਨੇ, ਉਹ ਦੱਸ ਦੇਵੇ, ਅਸੀਂ ਉਹਦਾ ਨਾਂ ਅਨਾਉਂਸ ਕਰ ਦੇਵਾਂਗੇ। 1100 ਰੁਪਏ ਝੰਡੀ ਦੇ ਉੱਤੇ ਹੋਰ ਆ ਗਿਆ ਸਾਡੇ ਵੀਰ ਜੀ ਨੇ। ਕੀ ਨਾਂ ਬਾਈ ਦਾ? ਕਮਲ ਖਰੋੜ ਬਾਈ ਜੀ 1100 ਰੁਪਏ ਦੇ ਕੇ ਗਏ ਨੇ। ਝੰਡੀ ਦੇ ਉੱਤੇ 1100 ਰੁਪਏ ਹੋਰ ਪਹੁੰਚ ਗਿਆ ਚਲੇਲੇ ਤੋਂ ਜੀ। ਔਰ ਮੈਂ ਸਾਡੇ ਵੀਰ ਜੀ ਦਾ, ਠੇਕੇਦਾਰ ਸਾਹਿਬ ਦਾ, ਛਿੰਦੇ ਬਾਈ ਦਾ, ਸਰਪੰਚ ਸਾਹਿਬ ਦਾ ਔਰ ਜਿੰਨੇ ਵੀ ਸਾਰੇ ਪ੍ਰਬੰਧਕ ਵੀਰ ਨੇ, ਮੈਂ ਸਭਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਇਹ ਬਹੁਤ ਵੱਡਾ ਪ੍ਰੋਗਰਾਮ ਹੁੰਦਾ ਹੈ ਜਿਹੜਾ ਸਾਡੇ ਵੀਰਾਂ ਨੇ ਉਲੀਕ ਕੇ ਇਹ ਸਾਨੂੰ ਦੰਗਲ ਵੀ ਦਿਖਾਇਆ ਤੇ ਜਿਹੜਾ ਭੰਡਾਰਾ ਉਹ ਵੀ ਕੀਤਾ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ। ਕੁਲਵੰਤ ਸਿੰਘ ਠੇਕੇਦਾਰ, ਸੁਖਵਿੰਦਰ ਸਿੰਘ ਬੰਟੂ ਸਰਪੰਚ ਸਾਹਿਬ ਦਾ, ਸਾਰੀ ਪੰਚਾਇਤ ਦਾ, ਸਾਰੇ ਨਗਰ ਦਾ, ਸਾਡੇ ਛਿੰਦੇ ਬਾਈ ਦਾ ਵੀ। ਮੈਨੂੰ ਕੱਲ੍ਹ ਸਪੈਸ਼ਲ ਕਿਹਾ ਬਾਈ ਨੇ, ਕਹਿੰਦਾ ਜ਼ਰੂਰ ਆਉਣਾ ਹੈ। ਤੇ ਮੈਂ ਥੋੜ੍ਹਾ ਸਰੀਰ ਢਿੱਲਾ ਸੀਗਾ, ਚਲੋ ਪ੍ਰਮਾਤਮਾ ਨੇ ਕਾਇਮ ਕਰਤੇ, ਪਹੁੰਚ ਗਏ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ੇ, ਸਭ ਦੇ ਖਜ਼ਾਨੇ ਭਰਪੂਰ ਕਰੇ, ਸਭ ਦੇ ਘਰ ਦੇ ਵਿੱਚ ਲਹਿਣਾ ਬਹਿਣਾ ਬਖਸ਼ੇ।
ਲਓ ਜੀ, ਨਿਸ਼ਾਂਤ ਪਹਿਲਵਾਨ ਜੀ ਰੋਹਤਕ ਇਸ ਟਾਈਮ ਉੱਪਰ ਤੇ ਮਨਪ੍ਰੀਤ ਪਹਿਲਵਾਨ ਜੀ ਬਿੜਬਲ ਇਸ ਟਾਈਮ ਹੇਠਾਂ। ਇੱਕ ਨੰਬਰ ਝੰਡੀ ਦੀ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਕਹਿੰਦਾ ਕਈ ਭਲਵਾਨ ਜੱਗ ਤੇ ਆ ਕੇ ਹੱਕ ਦੀ ਕਾਰ ਕਮਾਉਂਦੇ, ਉਹ ਰੱਬ ਦੇ ਉੱਤੇ ਭਰੋਸਾ ਰੱਖਦੇ, ਪਲ ਨਾ ਮਨੋਂ ਭੁਲਾਉਂਦੇ, ਮੱਲ ਵੀ ਹੁੰਦੇ ਸਾਧਾਂ ਵਰਗੇ, ਚਿੱਤ ਨੂੰ ਨਹੀਂ ਭਟਕਾਉਂਦੇ, ਅਖਾੜੇ ਦੇ ਵਿੱਚ ਕਰਦੇ ਕੁਸ਼ਤੀ, ਜਾਂ ਢਹਿੰਦੇ ਜਾਂ ਢਾਉਂਦੇ, ਕਲਾ ਜੰਗ ਮਲਤਾਨੀ ਦਾ ਓ, ਜ਼ਿਆਦਾ ਉਹ ਸਖੀ ਚਲਾਉਂਦੇ, ਹੇਠਾਂ ਫੜ ਕੇ ਵਿਰੋਧੀ ਮੱਲ ਨੂੰ ਰਗੜਾ ਖੂਬ ਚੜ੍ਹਾਉਂਦੇ। ਦੇਖੇ ਮੈਂ ਬਹੁਤੇ ਭਾਈ ਗੋਡਾ ਧਰ ਕੇ ਢਾਉਂਦੇ, ਦੇਖੇ ਮੈਂ ਬਹੁਤੇ ਭਾਈ ਗੋਡਾ ਧਰ ਕੇ ਢਾਉਂਦੇ। ਸਿਰੇ ਦੀ ਕੁਸ਼ਤੀ ਚੱਲਦੀ ਹੋਈ, ਨਿਸ਼ਾਂਤ ਪਹਿਲਵਾਨ ਜੀ ਰੋਹਤਕ ਇਸ ਟਾਈਮ ਉੱਪਰ ਤੇ ਮਨਪ੍ਰੀਤ ਪਹਿਲਵਾਨ ਇਸ ਟਾਈਮ ਹੇਠਾਂ। ਇੱਕ ਨੰਬਰ ਝੰਡੀ ਦੀ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ।
ਕਹਿੰਦਾ ਮੈਗੀਆਂ ਨਾਲ ਕਦੋਂ ਭਲਵਾਨ ਰੱਜਦੇ। ਮਿੱਤਰੋ, ਜਹਾਜ਼ਾਂ ਨੂੰ ਨਹੀਂ ਰੋੜੇ ਵੱਜਣੇ, ਕਦੇ ਨਾ ਪੜਾਕੂ ਮੂਹਰੇ ਅੜੇ ਡਿਗਰੀ, ਤੇ ਚੋਰਾਂ ਮੂਹਰੇ ਅੜਦੇ ਨਾ ਜਿੰਦੇ ਸੋਹਣਿਆ। ਮਾਵਾਂ ਦੀਆਂ ਛਾਤੀਆਂ ਚੋਂ ਮਿਲਦੀ ਦਲੇਰੀ, ਉਹ ਪੈਕਟਾਂ ਦੇ ਦੁੱਧ ਕਿੱਥੇ ਦਿੰਦੇ ਸੋਹਣਿਆ, ਉਹ ਪੈਕਟਾਂ ਦੇ ਦੁੱਧ ਕਿੱਥੇ ਦਿੰਦੇ ਸੋਹਣਿਆ। ਸਿਰੇ ਦੀ ਕੁਸ਼ਤੀ ਚੱਲਦੀ ਹੋਈ, ਇੱਕ ਪਾਸੇ ਆ ਨਿਸ਼ਾਂਤ ਪਹਿਲਵਾਨ ਰੋਹਤਕ ਕਾਲੇ ਲੰਗੋਟ ਦੇ ਵਿੱਚ ਇਸ ਟਾਈਮ ਉੱਪਰ ਤੇ ਮਨਪ੍ਰੀਤ ਪਹਿਲਵਾਨ ਬਿੜਵਾਲ ਇਸ ਟਾਈਮ ਹੇਠਾਂ। ਬਈ ਨਿਕਲ ਕੇ ਸਾਹਮਣੇ ਆਇਆ ਪਹਿਲਵਾਨ, ਇੱਕ ਵਾਰ ਤਾੜੀਆਂ ਮਾਰੋ ਮਨਪ੍ਰੀਤ ਪਹਿਲਵਾਨ ਦੇ ਨਾਂ ਤੇ ਵੀ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਲਾਲ ਲੰਗੋਟ ਦੇ ਵਿੱਚ ਆ ਮਨਪ੍ਰੀਤ ਪਹਿਲਵਾਨ ਬਿੜਵਾਲ, ਕਰਮਾ ਪਹਿਲਵਾਨ ਜੀ ਬਿੜਵਾਲ, ਮਿੱਠੂ ਪਹਿਲਵਾਨ ਜੀ ਬਿੜਵਾਲ, ਉਹਨਾਂ ਦਾ ਭਾਣਜਾ, ਤੇ ਦੂਜੇ ਪਾਸੇ ਨਿਸ਼ਾਂਤ ਪਹਿਲਵਾਨ ਜੀ ਰੋਹਤਕ। ਦੇਖੋ ਕਿਹੜਾ ਪਹਿਲਵਾਨ ਹੈ ਜਿੱਤ ਪ੍ਰਾਪਤ ਕਰਦਾ। ਕਿ ਦੁਨੀਆ ਭੱਜੀ ਫਿਰਦੀ ਏ, ਜ਼ਿੰਦਗੀ 'ਚ ਬੜੀਆਂ ਥੋੜਾਂ ਨੇ, ਬੰਦਾ ਤੇ ਮੁੱਕਦਾ ਮੁੱਕ ਜਾਂਦਾ, ਪਰ ਮੁੱਕਦੀਆਂ ਨਾ ਕਦੇ ਲੋੜਾਂ ਨੇ। ਮਜਬੂਰੀ ਐਸੀ ਚੀਜ਼ ਰੱਬਾ, ਉਹ ਬੰਦਾ ਰੋਲ ਦਿੰਦੀ ਏ ਚੋਟੀ ਦਾ। ਜੇ ਢਿੱਡ ਨਾ ਹੋਵੇ ਕੋਈ ਨਾ ਰੋਵੇ, ਇਹ ਮਸਲਾ ਸਾਰਾ ਰੋਟੀ ਦਾ, ਇਹ ਮਸਲਾ ਸਾਰਾ ਰੋਟੀ ਦਾ। ਲਓ ਜੀ, ਇਸ ਟਾਈਮ ਮਨਪ੍ਰੀਤ ਪਹਿਲਵਾਨ ਜੀ ਬਿੜਵਾਲ ਉੱਪਰ ਤੇ ਨਿਸ਼ਾਂਤ ਪਹਿਲਵਾਨ ਜੀ ਇਸ ਟਾਈਮ ਹੇਠਾਂ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਲਓ ਜੀ, 51,000 ਰੁਪਏ ਦੀ ਝੰਡੀ ਦੀ ਕੁਸ਼ਤੀ ਚੱਲਦੀ ਹੋਈ, 51,000 ਰੁਪਏ ਦੀ ਝੰਡੀ ਦੀ ਕੁਸ਼ਤੀ ਚੱਲਦੀ ਹੋਈ ਤੇ 1100 ਰੁਪਇਆ ਬਾਈ ਕਮਲ ਖਰੋੜ ਵੱਲੋਂ ਜਿੱਤਣ ਵਾਲੇ ਪਹਿਲਵਾਨ ਨੂੰ ਦਿੱਤਾ ਜਾਣਾ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਮਨਪ੍ਰੀਤ ਪਹਿਲਵਾਨ ਇਸ ਟਾਈਮ ਉੱਪਰ ਤੇ ਨਿਸ਼ਾਂਤ ਪਹਿਲਵਾਨ ਜੀ ਇਸ ਟਾਈਮ ਹੇਠਾਂ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਕਹਿੰਦਾ ਜਿਹਨੂੰ ਜਿਹਨੂੰ ਬਾਪੂ ਨੇ ਚੁੰਘਾਈਆਂ ਮੱਝਾਂ ਪੂਰੀਆਂ, ਜਿਹਨੂੰ ਜਿਹਨੂੰ ਮਾਵਾਂ ਨੇ ਖਵਾਈਆਂ ਕੁੱਟ ਚੂਰੀਆਂ, ਅੱਜ ਖਾਧੀਆਂ ਖੁਰਾਕਾਂ ਦਾ ਮੁੱਲ ਪਾਊਗਾ। ਉਹ ਜਿਹਦੇ ਡੌਲਿਆਂ 'ਚ ਜਾਨ, ਉਹ ਝੰਡੀ ਉਹੀ ਲੈ ਕੇ ਜਾਊਗਾ। ਜਿਹਦੇ ਡੌਲਿਆਂ 'ਚ ਜਾਨ, ਝੰਡੀ ਉਹੀ ਲੈ ਕੇ ਜਾਊਗਾ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਰੇ ਨਗਰ ਨਿਵਾਸੀ ਵੀਰਾਂ ਦਾ, ਜਿਨ੍ਹਾਂ ਨੇ ਇਕਾਗਰਤ ਹੋ ਕੇ ਇਹ ਕੁਸ਼ਤੀ ਦੰਗਲ ਕਰਵਾਇਆ। ਇੱਕ ਵਾਰ ਤਾੜੀ ਮਾਰ ਦਿਓ ਸਾਰੇ ਨਗਰ ਦੇ ਨਾਂ ਤੇ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਮਨਪ੍ਰੀਤ ਪਹਿਲਵਾਨ ਜੀ ਬਿੜਵਾਲ ਤੇ ਨਿਸ਼ਾਂਤ ਪਹਿਲਵਾਨ ਜੀ ਰੋਹਤਕ। ਸਿਰੇ ਦੀ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਅਗਲੀ ਗੱਲ ਬਲਵੰਤ ਪਹਿਲਵਾਨ ਜੀ ਖਰੌੜੀ।
ਕਲੋਜ਼ ਰੱਖਿਆ ਕਰੋ।
ਬਈ ਸ਼ਾਬਾਸ਼ ਪਹਿਲਵਾਨੋ, ਬਈ ਦੁਨੀਆ ਦੀਆਂ ਅੱਖਾਂ ਜਿਹੜੀਆਂ ਨੇ ਤੁਹਾਡੇ ਉੱਤੇ ਲੱਗੀਆਂ ਹੋਈਆਂ ਨੇ। ਦਾਅ ਕੋਈ ਵਧੀਆ ਜਿਹਾ ਮਾਰ ਕੇ ਕੁਸ਼ਤੀ ਨੂੰ ਚਿੱਤਪਟ ਕਰਕੇ ਦਿਖਾਓ ਵੀ ਇਸ ਕੁਸ਼ਤੀ ਦੇ ਜਿਹੜਾ ਰੈਫਰੀ ਹੈ, ਉਹ ਸਾਡਾ ਪਹਿਲਵਾਨ ਹੈ, ਕਾਲਾ ਪਹਿਲਵਾਨ ਉੱਪਲਾਂ ਤੋਂ। ਕਾਲੇ, ਹੱਥ ਖੜਾ ਕਰੀਂ ਇੱਕ ਵਾਰੀ। ਸ਼ਾਬਾਸ਼ ਬਈ, ਆਪਣੇ ਸਮੇਂ ਦਾ ਬਹੁਤ ਵਧੀਆ ਪਹਿਲਵਾਨ ਹੈ। ਕਈ ਵਾਰੀ ਕੁਸ਼ਤੀਆਂ ਦੇ ਵੀ ਲਿਖਣ ਲੱਗ ਜਾਂਦਾ ਹੈ, ਕਈ ਵਾਰੀ ਰੈਫਰੀ ਵੀ ਕਰਦਾ, ਕਈ ਵਾਰੀ ਘੁਲਦਾ ਵੀ ਹੈ, ਘੁਲਦਾ ਵੀ ਬੜਾ ਤੇਜ਼ ਹੁੰਦਾ ਹੈ। ਸੋ ਜਿਹੜੀਆਂ ਆਹ ਕੁਸ਼ਤੀ ਤੁਹਾਡੀ ਚੱਲਦੀ ਹੈ, ਇਹਦੇ ਪਰ ਨਿਗਾਹ ਜਿਹੜੀਆਂ ਲੱਗੀਆਂ ਹੋਈਆਂ ਨੇ, ਲੋਕਾਂ ਨੇ ਗੱਲਾਂ ਕਰਨੀਆਂ ਜਾ ਕੇ, ਕਿਹੜਾ ਮੱਲ ਢਾਹ ਕੇ ਗਿਆ ਬਈ, ਕਿਹੜੇ ਨੇ ਕਿਹੜੇ ਨੂੰ ਕੀ ਦਾਅ ਮਾਰਿਆ ਤੇ ਕਿਹੜੇ ਨੇ ਕੀ ਕੰਮ ਕਰਕੇ ਢਾਇਆ। ਇਹ ਗੱਲਾਂ ਤੁਹਾਡੀਆਂ ਪਹਿਲਵਾਨਾਂ ਨੇ, ਲੋਕਾਂ ਨੇ ਵੀ ਕਰਨੀਆਂ, ਪਹਿਲਵਾਨਾਂ ਨੇ ਵੀ ਕਰਨੀਆਂ ਨੇ। ਬਈ ਸ਼ਾਬਾਸ਼ ਬਈ, ਸਾਡੇ ਠੇਕੇਦਾਰ ਸਾਹਿਬ, ਉਹ ਵੀ ਕੁਸ਼ਤੀ ਨੂੰ ਬਾਖੂਬੀ ਦੇਖਦੇ ਨੇ। ਸਾਡਾ ਛਿੰਦਾ ਬਾਈ, ਸਾਡਾ ਲਿਆਕਤ ਖਾਨ ਜੀ, ਉਹ ਵੀ ਦੇਖਦੇ ਨੇ ਔਰ ਸਾਡੇ ਪਿੰਡ ਦੇ ਜਿਹੜੇ ਪਤਵੰਤੇ ਸੱਜਣ ਨੇ, ਸਾਰੇ ਦੇਖਦੇ ਨੇ। ਬਹੁਤ ਵਧੀਆ ਰੂਪ ਬਣਿਆ ਅਖਾੜੇ ਦਾ ਤੇ ਉੱਤੋਂ ਮੌਸਮ ਵੀ ਬਹੁਤ ਵਧੀਆ ਹੋ ਗਿਆ। ਕੱਲ੍ਹ ਦੀ ਤਾਂ ਹਵਾ ਹੀ ਬਹੁਤ ਚੱਲਦੀ ਸੀਗੀ, ਪਰ ਪਰਮਾਤਮਾ ਨੇ ਬੜੀ ਕਿਰਪਾ ਕੀਤੀ ਹੈ। ਉਧਰ ਮਿੱਠੂ ਪਹਿਲਵਾਨ ਜੀ ਵੀ ਕੁਸ਼ਤੀ ਬੜੀ ਧਿਆਨ ਦੇ ਨਾਲ ਦੇਖਦੇ ਨੇ ਤੇ ਸਾਡੇ ਰੈਫਰੀ ਸਾਹਿਬ ਵੀ ਜਿਹੜੇ ਨੇ, ਉਹ ਬਾਖੂਬੀ ਇਸ ਕੁਸ਼ਤੀ ਨੂੰ ਦੇਖ ਰਹੇ ਨੇ ਔਰ ਲੋਕਾਂ ਵੱਲੋਂ ਇਹ ਦੇਖਿਆ ਜਾ ਰਿਹਾ ਵੀ ਕਿਹੜਾ ਕਦੋਂ ਕੁਸ਼ਤੀ ਨੂੰ ਢਾਊਗਾ। ਇਹ ਬੇਸਬਰੀ ਦੀ ਉਡੀਕ ਹੈ ਜਿਹੜੀ ਉਹ ਹੋ ਰਹੀ ਹੈ। ਦੇਖਦੇ ਹਾਂ ਵੀ ਕਦੋਂ ਕੁਸ਼ਤੀ ਇੱਕ ਪਾਸੇ ਹੋਊਗੀ। ਲਓ ਜੀ ਮੇਰੇ ਵੀਰ, ਮੇਰਾ ਅਨਾਉਂਸਰ ਵੀਰ, ਇਹ ਦੱਸੋ ਹੁਣ ਤੁਹਾਨੂੰ।
ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਕਾਲੇ ਲੰਗੋਟ ਦੇ ਵਿੱਚ ਨਿਸ਼ਾਂਤ ਪਹਿਲਵਾਨ ਰੋਹਤਕ ਤੇ ਦੂਜੇ ਪਾਸੇ ਲਾਲ ਲੰਗੋਟ ਦੇ ਵਿੱਚ ਮਨਪ੍ਰੀਤ ਪਹਿਲਵਾਨ ਜੀ ਬਿੜਵਾਲ। 1 ਨੰਬਰ ਝੰਡੀ ਦੀ ਕੁਸ਼ਤੀ ਚੱਲਦੀ ਹੋਈ, 51,000 ਰੁਪਏ ਦੀ ਝੰਡੀ ਦੀ ਕੁਸ਼ਤੀ। ਦੇਖੋ ਕਿਹੜਾ ਪਹਿਲਵਾਨ ਹੈ ਜਿੱਤ ਪ੍ਰਾਪਤ ਕਰਦਾ। ਕਹਿੰਦਾ ਸਾਨੂੰ ਆਉਂਦਾ ਨਹੀਂ ਮੈਦਾਨ ਵਿੱਚੋਂ ਭੱਜਣਾ, ਕੰਮ ਮਿੱਤਰਾਂ ਦਾ ਸ਼ੇਰਾਂ ਵਾਂਗੂ ਗੱਜਣਾ। ਉਹ ਸ਼ੇਰੇ ਗਹਿਲ ਵੰਜਾਰੀ, ਤਾਈਓਂ ਮਾਰੀਆਂ ਨੇ ਮੱਲਾਂ, ਅਸੀਂ ਮਿੱਤਰਾ ਕਰਾਈਏ ਆਰ ਪਾਰ ਦੀਆਂ ਗੱਲਾਂ, ਉਹ ਅਸੀਂ ਬੱਲਿਆ ਕਰਾਈਏ ਆਰ ਪਾਰ ਦੀਆਂ ਗੱਲਾਂ। ਸਿਰੇ ਦੀ ਕੁਸ਼ਤੀ ਚੱਲਦੀ ਹੋਈ, 1 ਨੰਬਰ ਝੰਡੀ ਦੀ ਕੁਸ਼ਤੀ। ਇੱਕ ਪਾਸੇ ਆ ਲਾਲ ਲੰਗੋਟ ਦੇ ਵਿੱਚ ਮਨਪ੍ਰੀਤ ਪਹਿਲਵਾਨ ਬਿੜਵਾਲ ਤੇ ਦੂਜੇ ਪਾਸੇ ਨਿਸ਼ਾਂਤ ਪਹਿਲਵਾਨ ਰੋਹਤਕ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, 1 ਨੰਬਰ ਝੰਡੀ ਦੀ ਕੁਸ਼ਤੀ।
ਸਿਰੇ ਦੀ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਕਹਿੰਦਾ ਅਖਾੜਿਆਂ ਵਿੱਚ ਮੁੜਕਾ ਮੁੜਕੀ ਹੁੰਦੀ ਹੈ ਜਵਾਨੀ ਜੀ, ਬੜੀ ਔਖੀ ਹੁੰਦੀ ਮੱਲਾ ਕਰਨੀ ਪਹਿਲਵਾਨੀ ਜੀ। ਕਾਲਾ ਕਹਿੰਦਾ ਦੰਗਲਾਂ 'ਚ ਕੁਸ਼ਤੀ ਵੇਖ ਵੱਜਦੀਆਂ ਤਾੜੀਆਂ, ਉਹ ਮਨ ਮਾਰ ਕੇ ਮਿਹਨਤਾਂ ਨਾਲ ਲਾਉਣੀਆਂ ਪੈਂਦੀਆਂ ਨੇ ਯਾਰੀਆਂ, ਮਨ ਮਾਰ ਕੇ ਮਿਹਨਤਾਂ ਨਾਲ ਲਾਉਣੀਆਂ ਪੈਂਦੀਆਂ ਨੇ ਯਾਰੀਆਂ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਆ 51,000 ਰੁਪਏ ਦੀ ਝੰਡੀ ਦੀ ਕੁਸ਼ਤੀ। ਇੱਕ ਪਾਸੇ ਆ ਮਨਪ੍ਰੀਤ ਪਹਿਲਵਾਨ ਬਿੜਬਲ, ਮਿੱਠੂ ਪਹਿਲਵਾਨ ਜੀ ਬਿੜਬਲ, ਕਰਮਾ ਪਹਿਲਵਾਨ ਜੀ ਬਿੜਬਲ, ਉਹਨਾਂ ਦਾ ਭਾਣਜਾ, ਤੇ ਦੂਜੇ ਪਾਸੇ ਨਿਸ਼ਾਂਤ ਪਹਿਲਵਾਨ ਜੀ ਰੋਹਤਕ। ਬਾਈ ਜਿਹੜਾ ਨਿਸ਼ਾਂਤ ਪਹਿਲਵਾਨ ਆ ਰੋਹਤਕ ਵਾਲਾ, ਇਸ ਪਹਿਲਵਾਨ ਦੀ ਜੱਸਾ ਪਹਿਲਵਾਨ ਜੀ ਪੱਟੀ, ਉਹਦੇ ਨਾਲ ਵੀ ਕੁਸ਼ਤੀ ਹੋਈ ਆ। ਇੱਕ ਵਾਰ ਤਾੜੀਆਂ ਮਾਰੋ ਪਹਿਲਵਾਨਾਂ ਦੇ ਨਾਂ ਤੇ। ਇੱਕ ਕਰਮਾ ਪਹਿਲਵਾਨ ਜੀ ਬਿੜਬਲ, ਉਹਨਾਂ ਨਾਲ ਬਹੁਤ ਪਿਆਰ ਆ, ਤਾਂ ਕਰਕੇ ਇਹ ਪਹਿਲਵਾਨ ਪਹੁੰਚੇ ਨੇ। ਹਰ ਰੋਜ਼ 81-81 ਹਜ਼ਾਰ ਰੁਪਏ ਦੀਆਂ, 71-71 ਹਜ਼ਾਰ ਰੁਪਏ ਦੀਆਂ ਝੰਡੀਆਂ ਦੇ ਕੁਸ਼ਤੀ ਲੜਦੇ ਪਹਿਲਵਾਨ। ਬਾਈ ਮੈਂ ਬੇਨਤੀ ਕਰਦਾ ਪਹਿਲਵਾਨ ਵੀਰਾਂ ਨੂੰ, ਝੰਡੀ ਵਾਲੇ ਪਹਿਲਵਾਨਾਂ ਤੋਂ ਬਿਨਾਂ ਅਗਰ ਕਿਸੇ ਪਹਿਲਵਾਨ ਨੂੰ ਮਾਨ ਸਨਮਾਨ ਨਹੀਂ ਮਿਲਿਆ, ਕੋਈ ਖਲੀਫਾ, ਕੋਈ ਵੀ ਪਹਿਲਵਾਨ ਜਿਹੜਾ ਘੁਲਿਆ, ਜਿਹੜਾ ਨਹੀਂ ਘੁਲਿਆ, ਜਿਹਨੂੰ ਮਾਨ ਸਨਮਾਨ ਹੁਣ ਨਹੀਂ ਮਿਲਿਆ, ਉਹ ਆ ਕੇ ਹੁਣ ਕਰਮੇ ਪਹਿਲਵਾਨ ਨੂੰ ਮਿਲ ਲੇ। ਬਾਅਦ ਦੇ ਵਿੱਚ ਕੋਈ ਇਹ ਨਾ ਕਹੋ ਕਿ ਮੈਨੂੰ ਮਾਨ ਸਨਮਾਨ ਨਹੀਂ ਮਿਲਿਆ। ਬਾਈ ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। 1 ਨੰਬਰ ਝੰਡੀ ਦੀ ਕੁਸ਼ਤੀ ਆ, 51,000 ਰੁਪਏ ਦੀ ਝੰਡੀ ਦੀ ਕੁਸ਼ਤੀ। 1 ਨੰਬਰ ਝੰਡੀ ਦੀ ਕੁਸ਼ਤੀ ਚੱਲਦੀ ਹੋਈ ਆ 51,000 ਰੁਪਏ ਦੀ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਸਿਰੇ ਦੀ ਕੁਸ਼ਤੀ ਚੱਲਦੀ ਹੋਈ। ਕਹਿੰਦਾ ਚੜ੍ਹਦਾ ਚੜ੍ਹਦਾ ਇੱਕ ਦਿਨ ਪਿੰਗਲਾ ਪਰਬਤ ਚੜ੍ਹ ਜਾਂਦਾ। ਉਹ ਸੂਰਮਾ ਨਹੀਂ ਗੱਦਾਰ ਹੈ ਜੋ ਰਣ ਵਿੱਚ ਡਰ।
ਹੈਲੋ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, 1 ਨੰਬਰ ਝੰਡੀ ਦੀ ਕੁਸ਼ਤੀ, 51,000 ਰੁਪਏ ਦੀ ਝੰਡੀ ਦੀ ਕੁਸ਼ਤੀ। ਦੇਖੋ ਕਿਹੜਾ ਪਹਿਲਵਾਨ ਹੈ ਜਿੱਤ ਪ੍ਰਾਪਤ ਕਰਦਾ। ਕਹਿੰਦਾ ਚੜ੍ਹਦਾ ਚੜ੍ਹਦਾ ਇੱਕ ਦਿਨ ਪਿੰਗਲਾ ਪਰਬਤ ਚੜ੍ਹ ਜਾਂਦਾ, ਉਹ ਸੂਰਮਾ ਨਹੀਂ ਗੱਦਾਰ ਹੈ ਜੋ ਰਣ ਵਿੱਚ ਡਰ ਜਾਂਦਾ। ਲਗਨ ਨਾਲ ਕੀਤੀ ਮਿਹਨਤ ਕਦੇ ਬੇਕਾਰ ਨਹੀਂ ਹੁੰਦੀ, ਜੀਦਾਰੀ ਨਾਲ ਜੋ ਲੜਦੇ ਰਣ ਵਿੱਚ ਉਹਦੀ ਕਦੇ ਹਾਰ ਨਹੀਂ ਹੁੰਦੀ, ਉਹਦੀ ਕਦੇ ਹਾਰ ਨਹੀਂ ਹੁੰਦੀ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, 51,000 ਰੁਪਏ ਦੀ ਝੰਡੀ ਦੀ ਕੁਸ਼ਤੀ। ਦੇਖੋ ਕਿਹੜਾ ਪਹਿਲਵਾਨ ਹੈ ਜਿੱਤ ਪ੍ਰਾਪਤ ਕਰਦਾ। ਬਾਈ ਪਹਿਲਵਾਨ ਵੀਰਾਂ ਨੂੰ ਦੁਬਾਰਾ ਫੇਰ ਬੇਨਤੀ ਆ, ਅਗਰ ਕੋਈ ਵੀ ਪਹਿਲਵਾਨ ਮਾਨ ਸਨਮਾਨ ਤੋਂ ਰਹਿੰਦਾ ਤਾਂ ਆ ਕੇ ਉਹ ਹੁਣ ਕਰਮੇ ਪਹਿਲਵਾਨ ਨੂੰ ਮਿਲ ਸਕਦਾ। ਬਾਅਦ ਦੇ ਵਿੱਚ ਨਾ ਕਿਹੋ ਕਿ ਮੈਨੂੰ ਮਾਨ ਸਨਮਾਨ ਨਹੀਂ ਕੋਈ ਮਿਲਿਆ। ਜੇ ਆ ਕੇ ਕੋਈ ਬਾਅਦ ਦੇ ਵਿੱਚ ਪੰਚਾਇਤ ਦੇ ਕੋਲ ਆ ਕੇ ਉਹ ਕਰੂਗਾ, ਫਿਰ ਜੁੱਤੀਆਂ ਦਾ ਹਾਰ ਵੀ ਪਾਇਆ ਜਾਊ। ਆਓ ਪਹਿਲਵਾਨ ਵੀਰਾਂ ਨੂੰ ਬੇਨਤੀ ਆ, ਕੋਈ ਵੀ ਪਹਿਲਵਾਨ ਅਗਰ ਮਾਨ ਸਨਮਾਨ ਤੋਂ ਰਹਿੰਦਾ ਤਾਂ ਇੱਕ ਵਾਰ ਹੁਣ ਸੰਪਰਕ ਬਣਾ ਲਵੇ ਸਾਡੇ ਨਾਲ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਓ ਬੱਲੇ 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 ਬੱਲੇ! ਇੱਕ ਪਾਸੇ ਆ ਮਨਪ੍ਰੀਤ ਪਹਿਲਵਾਨ ਬਿੜਵਾਲ ਲਾਲ ਲੰਗੋਟੇ ਦੇ ਵਿੱਚ ਤੇ ਦੂਜੇ ਪਾਸੇ ਨਿਸ਼ਾਂਤ ਪਹਿਲਵਾਨ ਜੀ ਰੋਹਤਕ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ।
2 ਮਿੰਟ ਦਾ ਟਾਈਮ ਦੇ ਦੇ।
ਬਈ ਦੋਸਤੋ, ਜਦੋਂ ਪਹਿਲਵਾਨ ਘੁਲਦਾ ਹੁੰਦਾ, ਜਾਂ ਤਾਂ ਪਹਿਲਵਾਨ ਨੂੰ ਪਤਾ ਹੁੰਦਾ ਹੈ, ਜਾਂ ਫਿਰ ਜਿਹੜੇ ਨਾਲ ਹੁੰਦੇ ਨੇ ਉਹਨਾਂ ਨੂੰ ਪਤਾ ਹੁੰਦਾ। ਕਈ ਬੰਦੇ ਕਾਢੀ ਹੁੰਦੇ ਨੇ, ਉਹਨਾਂ ਨੂੰ ਵੀ ਬੜਾ ਪਤਾ ਹੁੰਦਾ ਹੈ। ਮਨਾਂ ਮੂੰਹੀ ਜ਼ੋਰ ਲੱਗ ਜਾਂਦਾ ਪਹਿਲਵਾਨਾਂ ਦਾ। ਤੁਹਾਨੂੰ ਖੁਦ ਹੀ ਪਤਾ ਹੈ ਵੀ ਜ਼ੋਰ ਕਿੰਨਾ ਲੱਗ ਗਿਆ, ਵੀ ਜਿੰਨਾ ਸਮਾਂ ਦੇਣਗੇ ਓਨਾ ਆਪਾਂ ਤੈਅ ਹੈ। ਕੋਈ ਆਪਾਂ ਨੇ ਇਹ ਨਹੀਂ ਕਹਿਣਾ ਵੀ ਹੋਰ ਦੇ ਦਿਓ ਜਾਂ ਘੱਟ ਦੇ ਦਿਓ ਜਾਂ ਵੱਧ ਦੇ ਦਿਓ। ਪਹਿਲਵਾਨ ਪਹਿਲਵਾਨ ਦਾ ਕਰਮ ਹੁੰਦਾ ਹੈ ਬਈ ਅੰਤ ਕਿਸੇ ਚੀਜ਼ ਦਾ ਵੀ ਮਾੜਾ ਹੈ। ਜਿਵੇਂ ਕਿਸੇ ਸ਼ਾਇਰ ਨੇ ਕਿਹਾ, ਅੰਤ ਨਾ ਬਹੁਤਾ ਬੋਲਣਾ, ਅੰਤ ਨਾ ਬਹੁਤੀ ਚੁੱਪ, ਅੰਤ ਨਾ ਬਹੁਤਾ ਮੇਘਲਾ, ਅੰਤ ਨਾ ਬਹੁਤੀ ਧੁੱਪ। ਤੇ ਕਿਸੇ ਚੀਜ਼ ਦਾ ਵੀ ਅੰਤ ਮਾੜਾ ਹੁੰਦਾ ਹੈ। ਜਿਵੇਂ ਰੋਪੜ ਦੇ ਜਿੰਦੇ ਮਸ਼ਹੂਰ ਨੇ ਨਾ, ਤਾਂ ਰੋਹਤਕ ਦੇ ਮੱਲ ਵੀ ਮਸ਼ਹੂਰ ਨੇ। ਉਧਰ ਆਪਣੇ ਮਾਲਵੇ ਦਾ ਜਵਾਨ ਹੈ, ਆਪਣਾ ਗੁਆਂਢੀ ਹੈ, ਤੇ ਦੂਜਾ ਰੋਹਤਕ ਦਾ ਜਵਾਨ ਹੈ, ਦੋਨੇ ਆਪਣੇ ਨੇ।
ਜੱਸੇ ਪੱਟੀ ਨਾਲ ਰੋਹਤਕ ਵਾਲੇ ਪਹਿਲਵਾਨ ਦੀ ਕੁਸ਼ਤੀ ਹੋਈ ਹੈ, ਜੱਸੇ ਪੱਟੀ ਵਾਲੇ ਪਹਿਲਵਾਨ ਦੇ ਨਾਲ। ਤੁਸੀਂ ਆਮ ਜੱਸਾ ਪੱਟੀ YouTube ਤੇ, Facebook ਤੇ ਦੇਖਿਆ ਹੋਣਾ ਹੈ। ਇਹ ਜਵਾਨ ਦੀ ਜਿਹੜੀ ਕੁਸ਼ਤੀ ਹੈ, ਜੱਸੇ ਪੱਟੀ ਦੇ ਨਾਲ ਵੀ ਹੋਈ ਹੈ, ਬਰਾਬਰ ਕੁਸ਼ਤੀ ਹੋਈ ਹੈ। ਬਹੁਤ ਵਧੀਆ ਕੁਸ਼ਤੀ ਦੋਵੇਂ ਪਹਿਲਵਾਨ ਜਿਹੜੇ ਲੜਦੇ ਨੇ। ਸੋ ਦੋਸਤੋ, ਇਸ ਪਿੰਡ ਦਾ ਬੜਾ ਏਕਾ ਹੈ। ਜਿਵੇਂ ਸ਼ਾਇਰ ਨੇ ਲਾਈਨਾਂ ਲਿਖੀਆਂ ਨੇ, ਏਕਾ ਕੁੱਲੀਆਂ ਨੂੰ ਸਵਰਗ ਬਣਾ ਦਿੰਦਾ ਤੇ ਢਾਹ ਦਿੰਦੀ ਆ ਫੁੱਟ ਚੁਬਾਰਿਆਂ ਨੂੰ। ਚੱਪੂ ਮਜ਼ਬੂਤ ਹੋਣ ਕਿਸ਼ਤੀ ਦੇ ਦੋਵੇਂ, ਤਾਂ ਕਿਸ਼ਤੀ ਚੁੰਮ ਲੈਂਦੀ ਹੈ ਕਿਨਾਰਿਆਂ ਨੂੰ, ਤਾਂ ਕਿਸ਼ਤੀ ਜਾ ਕੇ ਚੁੰਮ ਲੈਂਦੀ ਹੈ ਕਿਨਾਰਿਆਂ ਨੂੰ। ਦੋਸਤੋ, ਏਕਾ ਰੱਖਿਆ ਕਰੋ, ਪਿੰਡ ਦੇ ਵਿੱਚ ਏਕਾ ਰਹੇ, ਏਕੇ ਦੇ ਵਿੱਚ ਬਰਕਤ ਹੈ, ਏਕਾ ਬਹੁਤ ਵਧੀਆ ਚੀਜ਼ ਹੈ। ਸੋ ਕੁਸ਼ਤੀ ਜਿਹੜੀ ਬਹੁਤ ਵਧੀਆ ਤੁਹਾਡੇ ਸਾਹਮਣੇ ਹੋ ਰਹੀ ਹੈ, ਇਹ ਸਾਡੇ ਗੁਰੂਆਂ ਦੀ, ਪੀਰਾਂ ਫਕੀਰਾਂ ਦੀ ਇਹ ਖੇਡ ਹੈ, ਸਾਡੀ ਮਾਂ ਖੇਡ ਹੈ ਵੀ ਸਾਡੀ ਮਾਂ ਖੇਡ ਹੈ। ਸ਼ਾਬਾਸ਼ ਬਈ, ਕੁਸ਼ਤੀ ਬਰਾਬਰ ਹੈ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਈ ਖੁਸ਼ੀ ਖੁਸ਼ੀ ਘਰ ਨੂੰ ਜਾਇਓ ਮਿੱਤਰੋ, ਵਾਹਿਗੁਰੂ ਦਾ ਨਾਮ ਲੈ ਕੇ ਜਾਇਓ, ਵਾਹਿਗੁਰੂ ਖੁਸ਼ੀ ਖੁਸ਼ੀ ਜਾਇਓ। ਗਾਂਹ ਨੂੰ ਵੱਧ ਚੜ੍ਹ ਕੇ ਫੇਰ ਹੋਊਗੀ ਛਿੰਝ ਵੀ।
ਉਧਰ ਸਾਊਂਡ ਵਾਲੇ ਵੀ।